ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਾਹਲੀ ਨਾਲ ਭਾਈ ਮਹਾਂ ਸਿੰਘ ਜੀ ਪਾਸ ਆਏ, ਜਿੱਥੇ ਜ਼ਖਮੀ ਹੋਏ ਪਏ ਸਨ, ਪਰ ਪ੍ਰਾਣ ਚੱਲ ਰਹੇ ਸਨ। ਹਜ਼ੂਰ ਨੇ ਸੀਸ ਗੋਦੀ ਵਿੱਚ ਲੈ ਕੇ ਚਿਹਰਾ ਰੁਮਾਲ ਨਾਲ ਸਾਫ਼ ਕੀਤਾ। ਹਸਤ ਕਮਲ ਲੱਗਣ ਨਾਲ ਚੇਤਨਤਾਈ ਆ ਗਈ। ਸਤਿਗੁਰੂ ਮਹਾਰਾਜ ਜੀ ਨੇ ਕਿਹਾ, ਭਾਈ ਸਾਹਿਬ ਜੀ, ਚਾਰ ਯੁੱਗਾਂ ਦੀ ਲੰਬੀ ਉਮਰ ਕਰ ਦਈਏ ਤਾਂ ਬ੍ਰਹਮ ਲੋਕ ਦਾ ਰਾਜ ਦੇ ਦਈਏ। ਪਰ ਧੰਨ ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਬੇਨਤੀ ਕੀਤੀ, ਹਜ਼ੂਰ, ਜੇ ਪ੍ਰਸੰਨ ਹੋ ਤਾਂ ਵਿਧਾਵੇ ਦਾ ਕਾਗਜ਼ ਪਾੜ ਦੇਵੋ। ਸਤਿਗੁਰਾਂ ਕਿਹਾ, ਤੈਨੂੰ ਦੂਜਿਆਂ ਨਾਲ ਕੀ, ਤੂੰ ਆਪਣੀ ਮੁਕਤੀ ਕਰਾ ਲੈ। ਪਰ ਭਾਈ ਸਾਹਿਬ ਨੇ ਬੇਨਤੀ ਕੀਤੀ, ਮਹਾਰਾਜ, ਕਿਰਪਾ ਕਰਕੇ ਸਾਰਿਆਂ ਨੂੰ ਬਖਸ਼ ਲਓ। ਤਾਂ ਸਤਿਗੁਰਾਂ ਨੇ ਪ੍ਰਸੰਨ ਹੋ ਕੇ ਵਿਧਾਵੇ ਦਾ ਕਾਗਜ਼ ਪਾੜ ਕੇ ਟੁੱਟੀ ਗੰਢ ਲਈ, ਛਾਤੀ ਨਾਲ ਲਾਇਆ ਤੇ ਕਿਹਾ, ਤੂੰ ਧੰਨ ਹੈ ਭਾਈ ਮਹਾਂ ਸਿੰਘਾ, ਤੂੰ ਟੁੱਟੀ ਗੰਢਾ ਲਈ ਹੈ, ਮਾਝੇ ਦੇਸ਼ ਦੀ ਸਿੱਖੀ ਰੱਖ ਲਈ ਹੈ, ਇੱਥੋਂ ਦੇ ਸਿੱਖ ਬੜੇ ਯੋਧੇ ਹੋਇਆ ਕਰਨਗੇ। ਫਿਰ ਭਾਈ ਮਹਾਂ ਸਿੰਘ ਜੀ ਹਜ਼ੂਰ ਦੇ ਦਰਸ਼ਨ ਕਰਦੇ ਕਰਦੇ ਸਰੀਰ ਛੱਡ ਕੇ ਸੱਚਖੰਡ ਚਲੇ ਗਏ। ਮਾਤਾ ਭਾਗੋ ਜੀ ਨੂੰ ਬੇਅੰਤ ਫੱਟ ਲੱਗੇ ਸਨ। ਕਾਫੀ ਜਗ੍ਹਾ ਮਾਤਾ ਭਾਗੋ ਜੀ ਦੇ ਸੱਟਾਂ ਫੇਟਾਂ ਲੱਗੀਆਂ ਹੋਈਆਂ ਸਨ, ਪਰ ਸਤਿਗੁਰਾਂ ਦੀ ਕਿਰਪਾ ਭਰੀ ਦ੍ਰਿਸ਼ਟੀ ਪੈਣ ਨਾਲ ਸਭ ਪੀੜ ਹਟ ਗਈ। ਸਤਿਗੁਰਾਂ ਦੇ ਨਾਲ ਹੀ ਤੁਰ ਪਏ। ਮਾਤਾ ਜੀ ਵੈਰਾਗਵਾਨ ਸਨ। ਸਤਿਗੁਰਾਂ ਨੇ ਮਾਤਾ ਜੀ ਨੂੰ ਹੁਕਮ ਕੀਤਾ ਕਿ ਆਪ ਤੇੜ ਕਛਹਿਰਾ, ਸਿਰ ਤੇ ਦਸਤਾਰ, ਚੋਲਾ, ਚਾਦਰ ਜ਼ਰੂਰ ਪਹਿਨ ਕੇ ਰੱਖਿਆ ਕਰੋ। ਮਾਤਾ ਜੀ ਨੇ ਸੱਤ ਬਚਨ ਕਹਿ ਕੇ ਸਾਰੇ ਵਸਤਰ ਧਾਰਨ ਕੀਤੇ। ਬਹੁਤ ਸਮਾਂ ਬਿਦਰ ਵਿੱਚ ਪ੍ਰਚਾਰ ਕਰਦੇ ਰਹੇ। ਮਾਤਾ ਜੀ ਦਾ ਸਰੀਰ ਸੱਚਖੰਡ ਨਾਂਦੇੜ ਵਿੱਚ ਸ਼ਾਂਤ ਹੋਇਆ ਸੀ, ਮਤਲਬ ਕਿ ਸਰੀਰ ਛੱਡ ਕੇ ਪਰਲੋਕ ਚਲੇ ਗਏ ਸਨ। ਇੱਥੇ ਹੁਣ ਮਾਤਾ ਭਾਗੋ ਜੀ ਦਾ ਬੁੰਗਾ ਹੈ, ਜਿੱਥੇ ਇਹ ਸਾਰੇ ਸਿੰਘ ਸ਼ਹੀਦ ਹੋਏ ਸਨ। ਫਿਰ ਮਹਾਰਾਜ ਸਾਹਿਬ ਜੀ ਨੇ ਉਸ ਥਾਂ ਮੁਕਤੀ ਦਾ ਸਰੋਵਰ ਬਣਾਇਆ, ਜਿਸ ਨੂੰ ਸ੍ਰੀ ਮੁਕਤਸਰ ਸਾਹਿਬ ਦਾ ਨਾਮ ਦੇ ਕੇ ਵਰ ਦਿੱਤਾ ਕਿ ਜੋ ਵੀ ਸ਼ਰਧਾ ਭਾਵਨਾ ਨਾਲ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਹ ਮੁਕਤ ਹੋ ਜਾਵੇਗਾ।